ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ। ਗਾਵਾਂ ਦੇ ਵਿੱਚੋਂ ਕੋਈ ਤੋਕੜ ਗੱਭਣ ਚੈੱਕ ਪਾਸ ਆ, ਕੋਈ ਬੱਚੇ ਤੋਂ ਬਿਨਾਂ ਵਾ ਤੇ ਕੋਈ ਤਾਜ਼ੀ ਸੂਈ ਆ, ਤੇ ਹੌਲੇ ਭਾਅ 'ਚ ਤੁਹਾਨੂੰ ਮੱਝਾਂ ਦਿਖਾਵਾਂਗੇ।
ਬੜਾ ਮੰਦਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਵਧੀਆ ਚਾਹੀਦਾ ਵੀਰ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
99145 94905 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਤੇ ਅੱਜ ਹੈਗੀਆਂ ਵਾ ਦੋ ਮੱਝਾਂ ਤੇ ਚਾਰ ਗਾਵਾਂ, ਹਨਾ?
ਚਾਰ ਗਾਵਾਂ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਮੱਝ ਇਹ ਤੋਂ ਹੀ ਆਪਾਂ ਕਰਨੀ ਹੈ। ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਅੱਜ ਸੂਈ ਨੂੰ ਹਰਪ੍ਰੀਤ ਇਹਨੂੰ ਚੌਥਾ ਪੰਜਵਾਂ ਦਿਨ ਆ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨਾ ਦੁੱਧ ਤਿਆਰ ਕਰਕੇ?
ਦੁੱਧ ਰੁਪਈਏ ਥੱਲੇ ਜਿਹੜਾ ਆਪਾਂ ਨੂੰ ਮਿਲਣਾ ਨਾ 9 ਕਿਲੋ ਤਿਆਰ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਹਰਪ੍ਰੀਤ ਘਰ ਵਾਲਿਆਂ ਦੇ 11-12 ਕਿਲੋ ਚਵਾਊਗੇ।
ਤੋਰ ਦਈਏ ਫਿਰ ਇਹਨੂੰ।
ਅਜੇ ਬੌਲੀ ਬਣ ਡਈ ਹਰਪ੍ਰੀਤ ਜੀ।
ਠੀਕ ਹੈ ਜੀ। ਬੱਚੇ ਦੋਵੇਂ ਤਾਜ਼ੇ ਹੀ ਆ ਬਿਲਕੁਲ, ਬੱਚੇ ਤੁਹਾਨੂੰ ਹੁਣੇ ਦਿਖਾ ਦੇਣੇ ਆ।
ਆ ਬੱਚਾ ਜੀ।
ਆਹ ਤਾਜ਼ਾ ਹੀ ਕੱਟਾ ਜੀ ਇਹਦੇ ਮਗਰ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਠੀਕ ਹੈ। ਆਹ ਦੇਖ ਸਕਦੇ ਥਣ ਦੇ ਲਾਗੇ ਤੇ ਬਾਕੀ ਹਵਾਨੇ ਦੀ ਧੱਕ ਗਾਂਹ ਵੀ ਚੰਗੀ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਰੁਪਈਏ ਦਾ 65,000 ਕਰਦੇ ਆ।
65,000 ਆ।
2000 3000 ਛੱਡ ਦਾਂਗੇ, 62,000 ਚ ਪਹੁੰਚ ਕਰ ਦਾਂਗੇ ਰੁਪਈਏ ਜੀ।
ਅੱਛਾ, 62,000 ਚ ਪਹੁੰਚ 100 ਕਿਲੋਮੀਟਰ ਤੱਕ।
100 ਕਿਲੋਮੀਟਰ ਤੱਕ ਕਰ ਦਾਂਗੇ।
ਬਾਕੀ ਕੋਈ ਫੋਨ ਲਾਵੇ, ਮਾਣ ਤਾਨ ਮੌਕੇ ਤੇ ਹੋਰ ਹੋ ਜਾਊਗਾ, ਹਨਾ।
ਹਾਂਜੀ ਹਾਂਜੀ, ਹੋ ਜੂ ਹੋ ਜੂ ਹੋ ਜੂ ਰੁਪਈਏ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਠੀਕ ਹੈ ਜੀ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਹਰਪ੍ਰੀਤ 9 ਦਿਨ ਹੋਏ ਸੂਈ ਨੂੰ।
9 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਰੁਪਈਏ ਥੱਲੇ 10 ਕਿਲੋ ਤਿਆਰ ਹੈ।
ਤਿਆਰ ਬਿਲਕੁਲ?
ਬਿਲਕੁਲ, ਜਿਹੜਾ ਦੋ ਟਾਈਮ ਆਪਾਂ ਚਵਾ ਦੇਣਾ ਰੁਪਈਏ ਜੀ।
ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਰੁਪਈਏ ਵੀ 11-12 ਕਿਲੋ ਚਵਾਈ ਜਾਊਗੀ।
ਤੋਰ ਦੋ ਫਿਰ ਇਹਨੂੰ। ਬਾਕੀ ਪਹੁੰਚ ਵਿੱਚ ਹੀ ਆ ਸਾਰੀਆਂ ਦੀ 100 ਕਿਲੋਮੀਟਰ ਤੱਕ। ਜੇ ਕਿਸੇ ਦੀ ਨਹੀਂ ਹੋਗੀ ਤੇ ਉਹ ਵੀ ਤੁਹਾਨੂੰ ਦੱਸ ਦਾਂਗੇ।
ਆਹ ਬੱਚਾ ਜਿਹੜਾ ਇਹਦਾ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ, ਦੋਵਾਂ ਦੇ ਮਗਰ ਕੱਟੇ ਹੀ ਜੇ।
ਕੱਟੇ ਕੱਟੇ।
ਇੱਕ ਵਾਰੀ ਲੈ ਜਾ, ਤੋਰ ਦੋ ਚੰਗੀ ਤਰ੍ਹਾਂ ਉੱਧਰ ਨੂੰ। ਬਾਕੀ ਥਣ ਇਹਦਾ ਵੀ ਚੰਗਾ ਦੂਰ ਦੂਰ ਲੱਗਾ ਹੈ ਜਿਹੜਾ। ਦੁੱਧ 10 ਕਿਲੋ ਜਿਹੜਾ ਕਹਿੰਦਾ ਕਿ ਇਹਦੇ ਕੋਲ ਤਿਆਰ ਹੈ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਇਹਦਾ ਮੁੱਲ ਮੰਗਣ ਨੂੰ ਭਾਵੇਂ 75 80 ਜੋ ਮਰਜ਼ੀ ਮੰਗੀ ਜਾਈਏ, 72,000 ਦੀ ਪਹੁੰਚ ਕਰਾਂਗੇ।
ਅੱਛਾ, 72 ਚ ਪਹੁੰਚ ਕਰੋਗੇ 100 ਕਿਲੋਮੀਟਰ ਤੱਕ।
ਹਾਂ, 72 ਚ ਪਹੁੰਚ ਕਰਾਂਗੇ, 10 ਕਿਲੋ ਦੁੱਧ। ਹਾਂ, 10 ਕਿਲੋ ਦੁੱਧ ਤਿਆਰ ਜੀ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਗਾਵਾਂ ਤੁਹਾਨੂੰ ਦਿਖਾ ਦਈਏ। ਆ ਤਾਜੀ ਸੂਈ ਜੇ?
ਹਾਂ, ਇਹ ਵੀ ਤਾਜੀ ਸੂਈ ਆ।
ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹ ਕੱਲ ਦੀ ਸੂਈ ਆ ਰੁਪਈ ਜੀ।
ਕੱਲ ਦੀ ਸੂਈ, ਨਾੜੂ ਨਾਲ ਤਾਜ਼ਾ ਹੀ ਆ ਬੱਚੇ ਦਾ। ਤੇ ਬਾਕੀ ਆ ਥਣ ਹਵਾਨਾ ਇਹਦਾ ਇੱਕ ਵਾਰੀ ਲਾ ਕੇ ਤਾਂ ਦੇਖ ਸਕਦੇ, ਮਿਲਕ ਵੀ ਚੰਗੀ ਲੱਗੀ ਆ। ਤੇ ਇਹਦੇ ਆ ਮਾਸ ਜਿਹਾ ਵਧਿਆ ਜੀ।
ਆਹ ਵੀ ਜਮਾਂਦਰੂ ਮਾਸ ਜਿਹਾ ਵਧਿਆ ਦਾ।
ਠੀਕ ਆ, ਕੋਈ ਗੱਲ ਨਹੀਂ ਆ, ਉਹ ਜਿਹੜਾ ਵਾ ਮਾਸ ਵਧਿਆ, ਮਤਲਬ ਇਹ ਨਹੀਂ ਕਿ ਕੋਈ ਸੱਟ ਪਿੱਟ ਜਾਂ ਕੁਛ ਉਹੋ ਜੀ।
ਹਾਂ ਹਾਂ। ਨਾ ਨਾ, ਕੋਈ ਸੱਟ ਨਹੀਂ, ਇਹ ਜਮਾਂਦਰੂ ਹਰਪ੍ਰੀਤ ਜੀ।
ਠੀਕ ਹੈ,
ਹਾਂਜੀ।
ਇੱਧਰੋਂ ਵੀ ਦੇਖ ਸਕਦੇ ਚੰਗੀ ਤਰ੍ਹਾਂ ਲਾਗੇ ਤੋਂ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਹਰਪ੍ਰੀਤ ਜਿਹੜੇ ਫਾਰਮ ਚੋਂ ਲੈ ਗਏ ਨਾ, ਉਹ ਆਂਦਾ 26 27 ਕਿਲੋ ਦੁੱਧ ਚੋਂਦਾ ਰਿਹਾ।
ਅੱਛਾ ਅੱਛਾ,
ਹੁਣ ਕੱਲ ਸੂਈ ਆ, ਦੋ ਚਵਾਈਆਂ ਰੁਪਈ ਜੀ ਹੋਈਆਂ ਜੇ, 10 11 ਕਿਲੋ ਬੋਲੀ ਸਟਾਰਟਿੰਗ ਹੈ ਜੀ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ।
ਬਾਕੀ ਵੇਖਣੀ ਤੁਸੀਂ ਆਪਣੀ ਸਮਝ ਦੇ ਨਾਲ ਆ। ਬਾਕੀ ਜਿਸ ਤਰ੍ਹਾਂ ਹਰ ਵੀਡੀਓ 'ਚ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਚੁਆਈ ਕਰਕੇ ਤਸੱਲੀ ਕਰਕੇ ਖੜੋ।
ਵੱਡੀ ਹਰਪ੍ਰੀਤ ਜੀ ਫਾਰਮ ਵਾਲੀ ਬੈੜ, 22 23 ਕਿਲੋ ਦੁੱਧ ਤੇ ਹੋਣੀ ਨਹੀਂ ਹਰਦੀ।
ਬਾਕੀ ਕਈ ਵੀਰ ਦੂਰ ਦੇ ਹੁੰਦੇ ਆ, ਪਹੁੰਚ ਨਹੀਂ ਸਕਦੇ, ਉਹ ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚੁਆਈ ਕਰਾ ਲਿਆ ਕਰੋ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ, ਕਿਤੇ ਵੀ ਲੈਣਾ ਵਾ।
ਹਨਾ।
ਤੇ ਇਹਦਾ ਫਿਰ ਮੁੱਲ
ਹਰਪ੍ਰੀਤ ਜੀ ਦੁੱਧ 25 26 ਕਿਲੋ ਭਰ ਦੇਣਾ, ਇਹਦਾ ਮੁੱਲ 60,000 ਨਾ ਕਰ ਲਈਏ?
60,000 ਕਰਨਾ ਵਾ।
ਤੁਸੀਂ ਦੱਸ ਦਿਓ ਹਰਪ੍ਰੀਤ ਜੀ।
60 ਦੀ ਨਹੀਂ ਜਾਣੀ ਇਹ।
ਕਰਾ ਲਓ, 50 ਦੀ ਦੇ ਦਿੰਦੇ ਆ।
50 'ਚ ਛੋਟ ਛਾੜ ਕਰ ਦੋਗੇ?
ਪਰ ਵੀ ਹਾਂ ਨਾ, 40,000 ਦੀ ਦੇਵਾਂਗੇ।
ਅੱਛਾ, 40,000 ਦੀ ਤੇ ਪਹੁੰਚ ਵਿੱਚ ਹੀ।
40,000 ਦੀ ਦੇਵਾਂਗੇ। ਦੁੱਧ ਹਾਂ, ਦੁੱਧ ਹਰ ਵੀ ਜਿਹੜੇ ਫਾਰਮ ਨੇ ਲਈ ਆਉਂਦਾ 24 25 ਕਿਲੋ ਰਮਾਨ ਹੋਣੇ ਨੇ, ਦੁੱਧ ਚਵਾਈ ਜਾਣਾ।
ਠੀਕ ਆ, ਤੇ ਬਾਕੀ ਇਹ ਆ 100 ਕਿਲੋਮੀਟਰ ਤੱਕ ਪਹੁੰਚ ਵਿੱਚ ਹੀ ਆ।
ਹਾਂਜੀ ਹਾਂਜੀ। ਹਾਂ, ਪਹੁੰਚ ਵਿੱਚ ਹਰਪ੍ਰੀਤ ਜੀ।
ਤੇ ਹੁਣ ਇੱਕ ਆ ਵੈੜ ਜਰਸੀ ਕਾਫੀ ਖੂਬਸੂਰਤ ਜੀ ਆ ਗਈ ਜੇ।
ਹਾਂ ਹਰਪ੍ਰੀਤ, ਬੜੀ ਚੰਗੀ ਵੱਛੀ ਹੈ ਵੀ।
ਦੱਸੀਏ ਇਹਦੇ ਬਾਰੇ ਵੀ।
ਇਹ ਪਹਿਲਾ ਸੂਆ ਹਰਬੀ ਸੂਈ ਹੈ, ਮੂੰਹ ਖੀਰੀ ਹੈ ਜੀ।
ਅੱਛਾ, ਖੀਰੀ ਆ।
ਹਾਂ, ਪਿਓਰ ਖੀਰੀ ਹੈ ਹਰਬੀ ਜੀ।
ਠੀਕ ਆ।
ਤੇ ਦੂਜੀ ਗੱਲ ਇਹ ਹਰਬੀ ਜੀ, ਮੱਝ ਗਾਂ ਆਈ ਸੀ ਗਾਵਾਂ ਦੇ ਨਾਲ ਤੇ ਇਹਦਾ ਬੱਚਾ ਥੋੜਾ ਕਮਜ਼ੋਰ ਬੱਚਾ ਸੀ।
ਅੱਛਾ।
ਤੇ ਸੂਈ ਨੂੰ ਅੱਜ 8 ਜਾਂ 9 ਦਿਨ ਹੋਏ ਆ।
ਅੱਛਾ।
ਤੇ ਬੱਚਾ ਗਿਆ ਜੀ ਮਾਰੇ ਦਾ।
ਠੀਕ ਹੈ।
ਏਦਾਂ ਹੀ ਥੱਲੇ ਬਹਿ ਜਾਣਾ, ਕੋਈ ਵੰਗਾ ਨਹੀਂ ਲਾਉਣਾ, ਕੋਈ ਭਾੜਾ ਨਹੀਂ ਪਾਉਣਾ ਇਹਨੂੰ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਹੁਣ ਹਰਬੀ ਇਹਦੇ ਥੱਲੇ ਆਟਮ 10-11 ਕਿਲੋ ਤਿਆਰ ਆ।
ਤਿਆਰ ਜਿਹੜਾ।
ਦੁੱਧ ਹਰਬੀ ਜੀ ਬਹੁਤੇ, ਜੇ ਕੋਈ ਸਾਂਭ ਵਾਲਾ ਵੀਰ ਲੈਗਾ 14-15 ਕਿਲੋ ਦੁੱਧ ਭਰ ਜੂਗਾ।
ਤੋਰੋ ਹਾਂ ਫਿਰ ਇੱਕ ਦਿਨ। ਬਾਕੀ ਆਹ ਦੇਖ ਸਕਦੇ ਹੋ ਜੇ, ਬਾਕੀ ਹਵਾਨੇ ਤੇ ਭਲਾ ਵੀ ਹੈਗੀਆਂ ਵਾ 19 21, ਇੱਧਰਲੇ ਪਾਸੇ ਕੁਛ ਕੁਛ ਭਲਾ ਹੈਗੀਆਂ ਵਾ। ਤੇ ਦੰਦ ਵੀ ਇਹਦੇ ਦਿਖਾਈ ਦਈਏ।
ਬੰਨ ਲਈ ਹਰਬੀ ਜੀ ਇਹਨੂੰ ਅਸੀਂ।
ਹੈਗੀ ਜਿਹੜੀ ਆ ਪਿਓਰ ਖੀਰੀ ਆ ਜਿਹੜੀ, ਆਹ ਦੇਖ ਸਕਦੇ ਜੀ। ਠੀਕ ਹੈ ਜੀ। ਅਜੇ ਇੱਕ ਦੰਦ ਜਿਹੜਾ ਇਹਨੇ ਤੋੜਿਆ ਹੋਣੀ ਆ। ਹੁਣ 10 ਕਿਲੋ ਤਿਆਰ ਜੇ ਮੌਕੇ ਤੇ ਪੂਰਾ?
ਹਰਬੀ 10 ਕਿਲੋ ਮਿਣ ਕੇ ਦਵਾਂਗੇ ਹਰਬੀ ਜੀ ਹੁਣ।
ਠੀਕ ਹੈ ਜੀ।
ਥਾਣਾ ਹਰਬੀ ਜਿਹੜੇ ਜਿਹੜੇ ਹੋਣੇ ਆ ਪਸਮ ਕੇ ਤਾਂ ਦੂਣੇ ਕੱਢਦੀ ਆ।
ਠੀਕ ਹੈ ਜੀ।
ਹਾਂ,
ਇਹ ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਲੈ ਜਾ ਵੀਰ ਜੀ ਬੰਦ।
ਡਰਦੇ ਹਰਬੀ ਜੀ ਤੁਹਾਡੇ ਤੋਂ ਇਹ।
ਹਾਂਜੀ ਹਾਂਜੀ।
ਆਹ ਦੇਖੋ ਜੀ,
ਤੇ ਥਣ ਥੁਣੇ ਦੇ ਓਕੇ ਜੇ ਸਾਰੇ?
ਸਾਰੇ ਬਰੋਬਰ ਹਰਬੀ ਜੀ ਤੁਹਾਨੂੰ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਆ?
ਨਾ ਨਾ ਨਾ, ਕੋਈ ਯਾਰ ਭਲਾ ਭੁਲਾ ਜੀ ਹਰਬੀ ਜੀ ਅਜੇ ਥੋੜੀਆਂ ਬਹੁਤੀਆਂ।
ਅੱਛਾ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਬੀ ਜੀ ਇਹਦਾ 50,000 ਆ।
50,000। ਤੇ ਇਹ ਕਿੰਨੇ ਦੀ ਆ?
ਹਾਂਜੀ, ਤੁਸੀਂ ਦੱਸ ਦਿਓ ਹਰਬੀ ਜੀ।
ਯੈਸ ਨੋ ਕਰੋ ਫਿਰ।
ਚਲ ਇਹ ਵੀ 40 ਦੀ ਦੇ ਦਈਏ।
40 ਚੋਂ ਕਰੀਏ ਕਿ ਮਾਨਤਨ?
ਦੱਸ ਦਿਓ ਹਰਬੀ ਜੀ ਤੁਸੀਂ।
ਕਿੰਨੇ ਦੀ? ਯੈਸ ਨੋ ਕਰ ਦੋ ਫਿਰ ਕੋਈ।
ਤੁਸੀਂ ਜੋ ਕਰਨਾ ਕਰ ਲਓ।
ਕਰ ਦੋ ਆਪ ਹੀ।
ਚੱਲ 5000 ਕਰ ਦਿੰਦੇ ਹਰਬੀ ਜੀ।
ਅੱਛਾ, 35,000 ਦੀ।
35,000 ਵੀ ਪਹੁੰਚ ਕਰ ਦਾਂਗੇ।
ਠੀਕ ਹੈ, 100 ਕਿਲੋਮੀਟਰ ਤੱਕ।
ਆਹ ਵੀ ਜੀ ਅਜੇ ਬੱਚਾ ਮੰਨ ਲਾ ਵੀ 18-19 ਮਹੀਨਿਆਂ ਦਾ ਆ।
ਹਾਂਜੀ।
ਮੰਨ ਲਾ 5-4 ਸੂਏ ਬੰਦਾ ਚੋ ਕੇ ਫੇਰ ਅਗਮ ਵੜ ਸਕਦਾ, ਨਵੀਂ ਵੈੜ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਇੱਕ ਆ ਹੋਰ।
ਆਹ ਜਰਸੀ ਆ ਗਈ ਹਰਬੀ ਜੀ।
ਇਹ ਵੀ ਤਾਜੀ ਸੂਈ ਜਾਪਦੀ ਆ।
ਇਹ ਵੀ ਹਰਬੀ ਪਰਸੋਂ ਸੂਈ ਰਾਤ।
ਤੋਰ ਦੋ ਫਿਰ ਇਹਨਾਂ ਨੂੰ। ਥਣ ਦੇਖ ਸਕਦੇ ਤੇ ਵੀ ਲਾਗੇ ਤੋਂ ਚੰਗੇ ਗੈਪ ਤੇ ਆ, ਮਿਲਕ ਮੈਨੂੰ ਵੀ ਚੰਗੀ ਲੱਗੀ।
ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਮੁੱਲ ਜਿਹੜਾ ਦੇ ਹੀ ਦੇਣੀ ਆ ਆਪਾਂ 38,000 ਚ ਪਹੁੰਚ ਕਰ ਦਾਂਗੇ।
38,000 ਚ ਪਹੁੰਚ ਕਰ ਦੋਗੇ?
ਹਾਂ, 38,000 ਪਹੁੰਚ, ਇਹ ਟਾਈਮ 11-12 ਕਿਲੋ ਬੌਲੀ ਤਿਆਰ ਜੇ।
ਤੇ ਕਿੰਨਾ ਕੁ ਦੁੱਧ ਕਰੀ ਜਾਓਗੇ?
ਦੁੱਧ ਹਰਪ੍ਰੀਤ ਜੀ ਘਰ ਵਾਲੇ ਆਂਦੇ ਵੀ 13-14 ਕਿਲੋ ਦਿੰਦੀ ਰਹੀ, ਇਹ ਟਾਈਮ 11-12 ਕਿਲੋ ਬੌਲੀ ਸਾਡੇ ਘਰ ਤਿਆਰ ਹੋਈ ਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਜਿਹੋ ਜਿਹਾ ਜਰਸੀਆਂ ਦਾ ਕੱਦ ਹੁੰਦਾ ਵਾ, ਉਹੋ ਜਿਹੇ ਇਹਦਾ ਕੱਦ ਆ। ਤੇ ਬਾਕੀ ਗਾਂ ਨੂੰ ਵੀ ਚੰਗੀ ਬਣੀ ਹੈ, ਗਾਂ ਤੱਕ ਹਵਾਨਾ ਕਾਫੀ ਆ ਜਿਹੜਾ ਇਹਦਾ। ਤੇ ਇੱਕ ਆਹ ਤੋਕੜ ਗੱਭਣ ਚੈੱਕ ਪਾਸ ਚ?
ਤੋਕੜ ਗੱਭਣ ਵੀ ਚੈੱਕ ਪਾਸ ਆ।
ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਇਹ ਟਾਈਮ 6 ਮਹੀਨੇ ਪੂਰੇ ਚੈੱਕ ਪਾਸ ਆ।
ਤੇ ਦੁੱਧ?
ਦੁੱਧ ਹਰਪ੍ਰੀਤ ਥੱਲੇ 8 ਕਿਲੋ ਜੀ।
ਤੋਰੋ ਫਿਰ ਇਹਨੂੰ ਵੀ ਇੱਕ ਵਾਰੀ। ਤੇ ਇਹਨੇ ਉਸ ਤਰ੍ਹਾਂ ਸੱਜਣ ਨੇ ਕਿੰਨਾ ਕੁ ਚਵਾਇਆ ਦੁੱਧ?
ਦੁੱਧ ਹਰਪ੍ਰੀਤ ਘਰ ਵਾਲਿਆਂ ਦੇ 20 ਕਿਲੋ ਉੱਤੇ ਦੁੱਧ ਚੋਂਦੇ ਰਹੇ ਸੀ।
ਠੀਕ ਹੈ।
ਤੇ ਐਤਕੀ ਲੋੜ ਜਿਹੀ ਪੈ ਗਈ ਪੈਸੇ ਦੀ, ਤਾਂ ਕਰਕੇ ਉਹਨਾਂ ਵੇਚੀ ਹੈ। ਮੰਨ ਲਓ ਵੀ 2 ਮਹੀਨੇ ਢਾਈ ਦੇ ਰਹਿ ਗਏ ਸੂਣ 'ਚ ਸਾਰੇ।
ਤੇ ਮੁੱਲ ਇਹਦਾ?
ਮੁੱਲ ਹਰਪ੍ਰੀਤ ਜੀ ਦਾ 40,000 ਨਾਲ ਕਰ ਲਈਏ।
ਕਰ ਦਈਏ ਵਿੱਚ ਮਾਣ ਤਾਨ।
ਤੁਸੀਂ ਕਰਾ ਲਓ ਹਰਪ੍ਰੀਤ ਜੀ।
35 ਦੀ ਦੇ ਦਈਏ?
ਇਹ ਹਰਪ੍ਰੀਤ ਜੀ 32,000 ਚ ਪਹੁੰਚ ਕਰ ਦਾਂਗੇ।
ਅੱਛਾ, 32 ਚ ਪਹੁੰਚ ਕਰ ਦੋਗੇ?
32,000 ਚ ਪਹੁੰਚ ਕਰ ਦਾਂਗੇ।
ਠੀਕ ਹੈ।
ਹਾਂਜੀ।
ਬਾਕੀ ਜੇ ਕੋਈ ਜੋੜਾ ਪਾ ਲੂਗਾ ਤੇ ਫਿਰ ਮਾਣ ਤਾਨ ਉਸ ਹਿਸਾਬ ਨਾਲ ਹੋ ਜਾਊਗਾ।
ਖੁੱਲ੍ਹੇ ਮਾਣ ਤਾਨ ਵੀ ਕਰਾ ਦਾਂਗੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਬਾਕੀ ਕੋਈ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ,
ਮੇਰੇ ਘਰ ਦੋ ਟਾਈਮ, ਤਿੰਨ ਟਾਈਮ ਚੋ ਕੇ ਖੜੇ ਵੀਰ ਜੀ।
ਤਸੱਲੀ ਕਰਕੇ ਇੱਥੋਂ ਹੀ ਆਪਣੀ ਚਵਾਈ ਕਰਕੇ ਫੇਰ ਹੀ ਆਪਣਾ ਪਸ਼ੂ ਖੋਲ੍ਹੇ ਜੀ।